ਸਤਿ ਸ੍ਰੀ ਅਕਾਲ ਜੀ ਦੋਸਤੋ, ਤੇ ਅੱਜ ਆਪਾਂ ਖੜੇ ਹੋਏ ਆ ਮੋਗਾ ਜ਼ਿਲ੍ਹਾ ਦੇ ਪਿੰਡ ਬੱਧਨੀ ਕਲਾਂ ਦੇ ਵਿੱਚ, ਤੇ ਇੱਥੇ ਪੰਜਾਬੀ ਵਿਰਾਸਤ ਕਲਾ ਕੇਂਦਰ ਦੇ ਨਾਮ ਹੇਠ ਬਾਈ ਹਣਾ ਨੇ ਆਪਣਾ ਇੱਕ ਵਰਕਸ਼ਾਪ ਬਣਾਈ ਆ, ਜਿੱਥੇ ਬਾਈ ਜਗਸੀਰ ਸਿੰਘ ਮਿਸਤਰੀ ਜਿਹੜੇ ਆ ਉਹ ਕੰਮ ਕਰਦੇ ਨੇ ਤੇ ਉਹ ਪੰਜਾਬੀ ਵਿਰਸੇ ਨਾਲ ਸੰਬੰਧਿਤ ਜਿਹੜੀਆਂ ਆਪਣੀਆਂ ਚੀਜ਼ਾਂ ਹੋ ਗਈਆਂ ਪੁਰਾਣੀਆਂ, ਜਿਹੜੀਆਂ ਹੁਣ ਵਿਰਸੇ 'ਚੋਂ ਅਲੋਪ ਹੁੰਦੀਆਂ ਜਾ ਰਹੀਆਂ ਨੇ, ਉਹਨਾਂ ਦੇ ਮਾਡਲ ਤਿਆਰ ਕਰਦੇ ਨੇ ਤੇ ਤਿਆਰ ਕਰਕੇ ਜਿਹੜੇ ਆ ਉਹ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਂਦੇ ਨੇ। ਗੱਲਬਾਤ ਕਰਦੇ ਆ ਬਾਈ ਜਗਸੀਰ ਸਿੰਘ ਜੀ ਹੋਰਾਂ ਨਾਲ, ਆਜੋ ਸਾਡੇ ਨਾਲ ਮੌਜੂਦ ਨੇ ਤੇ ਕੰਮਕਾਰ ਆਪਦਾ ਕਰੀ ਜਾਂਦੇ ਨੇ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ, ਸਿਹਤਾਂ ਕਿਵੇਂ ਜੀ?
ਹਾਂ, ਸਭ ਠੀਕ ਠਾਕ।
ਠੀਕ ਆ, ਬਹੁਤ ਅੱਛਾ। ਬਾਈ ਜੀ, ਇਹ ਆਪਣਾ ਜਿਹੜਾ ਕਾਰੋਬਾਰ ਤੁਸੀਂ ਕੀਤਾ ਹੋਇਆ ਸਟਾਰਟ ਕੰਮ, ਇਹ ਕਿੰਨੇ ਕੁ ਚਿਰ ਤੋਂ ਪਿਛਲੇ ਤੋਂ ਕਰਦੇ ਪਏ ਹੋ ਤੁਸੀਂ?
ਇਹ ਕੰਮ ਹੈਗਾ ਜੀ ਪੰਤਾਲੀ ਸਾਲ ਤੋਂ ਮੈਂ ਕੰਮ ਕਰਦਾ, ਉੱਨੀ ਸੌ ਅੱਸੀ ਤੋਂ।
ਅੱਛਾ ਜੀ, ਉੱਨੀ ਸੌ ਅੱਸੀ ਤੋਂ ਤੁਸੀਂ ਲੈ ਕੇ ਪਹਿਲਾਂ ਫਿਰ ਤੁਹਾਡੇ ਮਤਲਬ ਖਾਨਦਾਨੀ ਕੰਮ ਹੀ ਕਹਿ ਸਕਦੇ ਆ, ਬਜ਼ੁਰਗ ਕਰਦੇ ਹੋਣਗੇ ਨਾ।
ਹਾਂ, ਖਾਨਦਾਨ। ਹਾਂ
ਜਿਹੜੀਆਂ ਚੀਜ਼ਾਂ ਵਿਰਸੇ ਦੇ ਵਿੱਚੋਂ ਲੋਪ ਹੋ ਰਹੀਆਂ ਉਹ ਚੀਜ਼ਾਂ ਆਪਾਂ ਤਿਆਰ ਕਰਦੇ ਹਾਂ।
ਹਾਂ।
ਜੇ ਆਪਾਂ ਗੱਲ ਕਰੀਏ, ਕੋਈ ਦੱਸਣਾ ਹੋਵੇ ਕਿਹੜੀ ਕਿਹੜੀ ਚੀਜ਼ ਆਪਾਂ ਤਿਆਰ ਕੀਤੀ ਆ?
ਦੇਖੋ, ਗੱਲ ਹੈਗੀ ਆ ਵੀ ਜਿਹੜਾ ਆਪਣਾ ਵਿਰਸਾ ਹੈਗਾ, ਵਿਰਸੇ ਦੇ ਵਿੱਚ ਉਹ ਪੇਂਡੂ ਕਲਚਰ ਆਉਂਦਾ ਜਿਹੜਾ ਸਾਡੇ ਮਸ਼ੀਨੀਕਰਨ ਤੋਂ ਪਹਿਲਾਂ ਸਾਡਾ ਸੱਭਿਆਚਾਰ ਕਹਿ ਲਈਏ।
ਹਾਂਜੀ,
ਸਾਡੇ ਖੇਤੀਬਾੜੀ ਦੇ ਸੰਦ ਸੀ ਜਿਹਦੇ ਨਾਲ ਬਲਦਾਂ ਵਾਲੇ ਅਸੀਂ ਬਲਦਾਂ ਨਾਲ ਖੇਤੀ ਕਰਦੇ ਸੀ। ਹੱਥ ਦੇ ਨਾਲ ਜਿਹੜੀਆਂ ਬਜ਼ੁਰਗ ਸੀ ਉਹ ਮਤਲਬ ਔਰਤਾਂ ਸੀਗੀਆਂ, ਜਿਵੇਂ ਮਤਲਬ ਆਪਣਾ ਕਿ ਵੀ ਜਿਵੇਂ ਦਰ- ਦਰੀਆਂ ਤਾਣੀਆਂ ਦਾ ਹੋ ਗਿਆ, ਪੱਖੀਆਂ ਹੋ ਗਈਆਂ, ਇਹ ਸਾਰੇ ਹੈਂਡਮੇਡ,
ਹੈਂਡਮੇਡ ਜਿਹੜਾ। ਹਾਂ
ਸਾਰਾ ਕੰਮ ਹੈਂਡਮੇਡ ਸੀਗਾ ਵੀ ਮਸ਼ੀਨੀਕਰਨ ਨਹੀਂ ਸੀ ਉਹਦਾ ਉਹ ਹੋਇਆ।
ਹਾਂਜੀ ਹਾਂਜੀ।
ਉਹ ਜੋ ਸਾਡੇ ਕਲਚਰ ਦਾ ਹਿੱਸਾ ਹੈ, ਕਲਚਰ ਦਾ ਹਿੱਸਾ ਕਿ ਵੀ ਨਵੀਨੀਕਰਨ ਹੋ ਗਿਆ ਬੇਸ਼ੱਕ, ਵੀ ਸਾਡਾ ਪੁਰਾਣਾ ਕੀ ਸੀ ਉਹਨੂੰ ਦੱਸਣ ਵਾਸਤੇ ਵੀ ਜਿਹੜੀਆਂ ਚੀਜ਼ਾਂ ਅਸੀਂ ਅੱਜ ਬਣਾਉਂਦੇ ਆ, ਮਤਲਬ ਇਹ ਉਹ ਚੀਜ਼ਾਂ ਬਣਾਉਂਦੇ ਆ ਜਿਹੜੀਆਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਅਲੋਪ ਹੋ ਗਈਆਂ।
ਹੂੰ ਹੂੰ ਅਲੋਪ ਹੋ ਗਈਆਂ।
ਉਹਦੇ ਵਿੱਚ ਤੁਸੀਂ ਆ ਹਿਸਾਬ ਲਾਓ ਵੀ ਪੀੜ੍ਹੀ ਤੋਂ ਲੈ ਕੇ ਗੱਡੇ ਤੱਕ ਹਲ ਪੰਜਾਲੀਆਂ, ਜਿਹੜੇ ਸਾਡੇ ਪੁਰਾਣੇ ਚਰਖੇ ਸੀ, ਸੰਦੂਕ ਸੀ, ਪੁਰਾਣੇ ਪਾਵਿਆਂ ਵਾਲੇ ਮੰਜੇ ਸੀ, ਮੋਟੇ ਪਾਵਿਆਂ ਵਾਲੇ, ਪੀੜ੍ਹੀਆਂ ਸੀ, ਮਧਾਣੀਆਂ ਹੋ ਗਈਆਂ, ਚਰਖੇ ਹੋ ਗਏ,
ਹੂੰ ਇਹ ਸਾਰਾ ਸਮਾਨ।
ਯਾਨੀ ਇਹ ਸਾਰਾ ਕੁਛ ਹੀ ਜਾਣੀ ਮਤਲਬ ਵਿੱਚ ਆ ਜਾਂਦਾ।
ਹਾਂਜੀ, ਇਹ ਫਿਰ ਜਿੰਨੀ ਵੀ ਆਪਾਂ ਤਿਆਰ ਕਰਦੇ ਹਾਂ ਮਾਡਲ ਇਹਨਾਂ ਦੇ ਹਨਾ, ਇਹ ਸਾਰਾ ਹੱਥੀਂ ਕੰਮ ਹੁੰਦਾ ਨਾ ਜੀ?
ਹੱਥੀਂ ਕੰਮ।
ਕੋਈ ਵੱਡੀ ਕੋਈ ਮਸ਼ੀਨਰੀ ਨਹੀਂ ਵਰਤੀ ਜਾਂਦੀ, ਕੋਈ ਕੁਛ ਨਹੀਂ ਹਨਾ?
ਨਹੀਂ, ਇਹਦੇ 'ਚ ਐ ਨਹੀਂ ਹੁੰਦਾ। ਮਸ਼ੀਨਰੀ ਉਹਦਾ ਇੱਕ ਟੂਲ ਹੈ ਕੋਈ ਵੀ ਹੈ, ਜਿਹੜੇ ਟੂਲ ਹੈਗੇ ਆ ਉਹਦੇ ਨਾਲ ਸਾਨੂੰ ਕੁਛ ਇੰਨਾ ਤਾਂ ਫਰਕ ਪੈ ਸਕਦਾ ਵੀ ਜਿਵੇਂ ਆਹ ਵਰਮਾ ਹੈਗਾ, ਪਹਿਲਾਂ ਹੱਥ ਵਾਲੀ ਵਰਮੀ ਨਾਲ ਸੰਦ ਪਾਉਂਦੇ ਸੀਗੇ, ਹੁਣ ਇਹ ਵਰਮਿਆਂ ਨਾਲ ਪਾਉਣ ਲੱਗ ਗਏ, ਹਨਾ, ਬਿਜਲੀ ਵਾਲਾ ਕੰਮ ਚੱਲ ਪਿਆ।
ਆ ਟੂਲ ਥੋੜੇ ਵਾਲੇ ਜਿਹੜੇ ਹੈਗੇ ਉਹੀ ਆ ਨਾ। ਹਾਂਜੀ, ਪਾਉਂਦੇ ਸੀਗੇ। ਆ ਬਿਜਲੀ ਵਾਲਾ ਕੰਮ ਚੱਲ ਪਿਆ। ਠੀਕ,
ਜਾਂ ਰਗੜਾਈ ਦਾ ਕੰਮ ਆ, ਪਹਿਲਾਂ ਹੱਥੀਂ ਰਗੜਦੇ, ਹੁਣ ਗ੍ਰਾਈਂਡਰ ਨਾਲ ਰਗੜਨ ਲੱਗ ਗਏ।
ਹੁਣ ਗ੍ਰਾਈਂਡਰ ਸਾਨਾ ਸੋਨਾ ਆ ਗਈਆਂ ਸਾਰਾ ਕੁਝ।
ਹਾਂ, ਖਾਣਾ ਖੁਣਾ ਆ ਗਈਆਂ, ਉਹਨਾਂ ਕੁ ਤਾਂ ਜਾਣੀ ਉਹ ਜ਼ਰੂਰੀ ਹੈਗਾ ਸਮੇਂ ਦੇ ਹਿਸਾਬ ਨਾਲ।
ਠੀਕ ਆ। ਤੇ ਇਹ ਜੇ ਆਪਾਂ ਕਰੀਏ ਗੱਲ ਵੀ ਲੋਕੇਸ਼ਨ ਕਿੱਥੇ ਕੁ ਪੈ ਜਾਂਦੀ, ਮਾੜਾ ਜਿਹਾ ਇਹ ਵੀ ਦੱਸ ਦਈਏ ਆਪਾਂ।
ਇਹ ਲੋਕੇਸ਼ਨ ਮੋਗਾ ਬਰਨਾਲਾ ਰੋਡ ਦੇ ਉੱਤੇ ਨਾਨਕਾ ਘਰ ਗੇਟ ਦੇ ਨਾਲ।
ਠੀਕ ਹੈ, ਬੱਧਨੀ ਕਲਾਂ ਖਾਸ ਪਿੰਡ ਦੇ ਵਿੱਚ।
ਹਾਂ, ਟੈਲੀਫੋਨ ਐਕਸਚੇਂਜ ਦੇ ਨਾਲ।
ਠੀਕ ਹੈ। ਤੇ ਇਹ ਮਾਡਲ ਬਾਈ ਜੀ ਜਿਹੜੇ ਆਪਾਂ ਤਿਆਰ ਕਰਦੇ ਆ ਸਾਰੇ ਹਨਾ, ਇਹ ਫਿਰ ਜਿਵੇਂ ਆਰਡਰ ਦੇ ਉੱਤੇ ਆਪਾਂ ਕੋਈ ਆਪਾਂ ਨੂੰ ਕਹਿੰਦਾ ਕਰਦੇ ਆ ਕਿ ਆਪਾਂ ਆਪ ਵੀ ਖੁਦ ਰੈਡੀ ਕਰਕੇ ਰੱਖਦੇ ਆ?
ਹਾਂਜੀ। ਨਹੀਂ, ਇੱਦਾਂ ਨਹੀਂ ਹੈਗਾ, ਕਿਉਂਕਿ ਮੇਰੇ ਕੋਲੇ ਤਾਂ ਕੰਮ ਬਹੁਤ ਕਿਸਮਾਂ ਦਾ ਕੰਮ ਹੁੰਦਾ ਹੈਗਾ ਤੇ ਆਪਣੇ ਕੋਲੇ ਜਾਣੀ ਇੰਨਾ ਟਾਈਮ ਹੀ ਨਹੀਂ ਹੁੰਦਾ ਵੀ ਜਿਹੜਾ ਆਪਾਂ ਵੀ ਤਿਆਰ ਕਰਕੇ ਆਪਾਂ ਊਂ ਰੱਖ ਸਕੀਏ।
ਹੂੰ ਹੂੰ ਰੱਖ ਸਕੀਏ। ਤੇ ਇਹ ਫਿਰ ਜਿਵੇਂ ਲੋਕ ਮੰਗਾ ਲੈਂਦੇ ਆ ਫੋਨ ਤੋਂ ਦੇਖ ਕੇ
ਹਾਂ, ਇਹ ਕਿਉਂਕਿ ਮੈਨੂੰ ਲੰਬਾ ਸਮਾਂ ਹੋ ਗਿਆ ਨਾ ਕੰਮ ਕਰਦੇ ਨੂੰ, ਮੈਨੂੰ ਪੰਤਾਲੀ ਸਾਲ ਤਾਂ ਹਿਸਾਬ ਲਾ ਲਓ ਵੀ ਉੱਨੀ ਸੌ ਅੱਸੀ ਤੋਂ ਅਸੀਂ ਕੰਮ ਕਰ, ਅਸੀਂ ਉਹਨਾਂ ਵੇਲਿਆਂ 'ਚ ਉਵੇਂ ਕੰਮ ਕਰਦੇ ਜਦੋਂ ਇਹ ਅਸਲ 'ਚ ਚੱਲਦੇ ਸੀਗੇ।
ਥੋੜਾ, ਹਾਂ ਟਾਈਮ ਬਹੁਤ ਹੋ ਗਿਆ ਜਦੋਂ ਇਹ ਅਸਲੀ ਹੁੰਦੇ ਸੀ, ਹੁਣ ਤਾਂ ਨਿੱਕੇ ਨਿੱਕੇ ਆਪਾਂ ਮਾਡਲ ਬਣਾਉਂਦੇ ਆ।
ਅਸਲੀ ਨਹੀਂ, ਅਸਲੀ ਵੀ ਬਣਾਉਂਦੇ ਆ।
ਅੱਛਾ, ਵੱਡੇ ਵੀ ਬਣਾਉਂਦੇ ਆ?
ਹਾਂ ਹਾਂ, ਵੱਡੇ ਗੱਡੇ ਵੀ ਬਣਾਉਂਦੇ ਆ, ਹਲ ਪੰਜਾਲੀਆਂ ਸਾਰਾ ਕੁਝ ਅਸਲ ਵੀ ਬਣਾਉਂਦੇ ਆ ਆਪਾਂ।
ਅੱਛਾ ਅੱਛਾ। ਇਹ ਫਿਰ ਜਿਵੇਂ ਦੇਸ਼ਾਂ ਵਿਦੇਸ਼ਾਂ 'ਚ ਵੀ ਜਾਂਦਾ,
ਵਿਦੇਸ਼ਾਂ ਦੇ ਵਿੱਚ ਵੱਡਾ ਵੀ ਸਾਈਜ਼ ਜਾਂਦਾ, ਛੋਟਾ ਵੀ ਜਾਂਦਾ।
ਜਿਵੇਂ ਬਾਹਰ ਕੈਨੇਡਾ ਅਮਰੀਕਾ ਤੱਕ ਵੀ ਪਹੁੰਚ ਜਾਂਦਾ ਲੋਕੀ ਉਧਰੋਂ?
ਹਾਂ ਹਾਂ ਹਾਂ, ਜਾਂਦੇ ਆ। ਉਹ ਹੁਣ ਮੇਰਾ ਪਹਿਲਾਂ ਅਸੀਂ ਕੈਲੀਫੋਰਨੀਆ ਅਮਰੀਕਾ ਦੇ ਵਿੱਚ ਖਾਲਸਾ ਯੂਨੀਵਰਸਿਟੀ ਦੇ ਵਿੱਚ ਮੈਂ ਸਾਰਾ ਭੇਜਿਆ ਸੀ ਸਮਾਨ, ਸਣੇ ਗੱਡਾ, ਹਲ ਪੰਜਾਲੀਆਂ ਟੋਟਲ ਉੱਥੇ ਅਮਰੀਕਾ ਦੇ ਵਿੱਚ।
ਹਾਂ।
ਹੋਰ ਕੰਮ ਬਹੁਤ ਮਤਲਬ ਕੰਮ ਸਾਡੇ ਲੱਗੇ ਯੂਨੀਵਰਸਿਟੀਆਂ ਦੇ ਵਿੱਚ, ਜਿਵੇਂ ਇੱਥੇ ਆ ਲੁਧਿਆਣੇ ਉਹ ਆ ਚੌਂਕੀ ਮਾਨ ਹੈ, ਇੱਕ ਦੀਵਾਨ ਟੋਡਰਮੱਲ ਹਸਪਤਾਲ ਹੈ, ਉੱਥੇ ਵੀ ਮਿਊਜ਼ੀਅਮ ਬਣਿਆ, ਉੱਥੇ ਵੀ ਮੇਰਾ ਕੰਮ ਲੱਗਿਆ ਹੋਇਆ।
ਅੱਛਾ। ਹਾਂਜੀ। ਅੱਛਾ।
ਇੱਧਰ ਖੁਰਾਣਾ ਪਿੰਡ ਸੰਗਰੂਰ ਜ਼ਿਲ੍ਹੇ ਦੇ ਵਿੱਚ ਜੋਤੀਸਰ ਸਾਹਿਬ ਗੁਰਦੁਆਰਾ ਹੈ ਛੇਵੇਂ ਪਾਤਸ਼ਾਹ ਮਹਾਰਾਜ ਦਾ, ਉੱਥੇ ਵੀ ਮਿਊਜ਼ੀਅਮ ਬਣਾਇਆ, ਉੱਥੇ ਵੀ ਇੱਕ ਗੱਡਾ, ਹਲ ਪੰਜਾਲੀਆਂ ਟੋਟਲ ਸੰਦ ਉੱਥੇ ਵੀ ਦਿੱਤੇ ਸੀ।
ਹੂੰ। ਹਾਂਜੀ ਹਾਂਜੀ।
ਫਿਰ ਇੱਕ ਦੋ ਰਥ ਬਣਾਏ ਮੈਂ, ਇੱਕ ਰਥ ਮੇਰਾ ਜੀਰੇ ਖੜਾ ਤੇ ਇੱਕ ਗਹੌਰ ਮਤਲਬ ਰਥ ਬਣਾਏ ਬਲਦਾਂ ਵਾਲਾ।
ਠੀਕ ਆ।
ਉਹ ਹੁਣ ਇਹ ਆ ਵੀ ਕੰਮ ਮੈਂ ਮੇਰੇ ਕੋਲ ਕਿਹੜਾ ਵੀ ਇੱਕ ਕਿਸਮ ਦਾ ਮੈਂ ਕੰਮ ਕੀਤਾ, ਬਹੁਤ ਬੇਥਾਂ ਕੰਮ ਕੀਤੇ ਆ।
ਹਾਂਜੀ ਹਾਂਜੀ। ਬੇਤਹਾਸ਼ਾ ਕੰਮ ਤੁਸੀਂ ਕੀਤਾ ਹਨਾ ਜੀ।
ਹਾਂ
ਤੇ ਹੁਣ ਜਿਵੇਂ ਜੇ ਆਪਾਂ ਗੱਲ ਕਰਦੇ ਆ ਨਾ, ਹੁਣ ਜਿਹੜੀ ਅੱਗੇ ਪੀੜ੍ਹੀ ਆ ਹੋ ਗਈ ਹਨਾ, ਸਾਡੇ ਵਾਲਾ ਪੁੱਛ ਹੋ ਗਿਆ, ਜਿਹੜੇ ਗਾਂਹ ਬੱਚੇ ਉਹ ਵੀ ਇਸ ਲਾਈਨ ਦੇ ਵਿੱਚ ਫਿਰ ਤੁਸੀਂ ਪਾਏ ਹੋਏ ਕਿ ਨਹੀਂ, ਉਹ ਹੋਰ ਕੰਮ ਕਾਰੋਬਾਰ ਚ?
ਹਾਂ। ਨਹੀਂ, ਉਹ ਤਾਂ ਬੇਟਾ ਮੇਰਾ ਪ੍ਰੋਫੈਸਰ ਹੈ ਮਤਲਬ।
ਠੀਕ ਹੈ।
ਉਹ ਹੁਣ ਇਹ ਡਿਜ਼ਾਈਨ ਦੀ ਯੂਨੀਵਰਸਿਟੀ ਹੈ ਦੇਹਰਾਦੂਨ, ਉੱਥੇ ਉਹ ਕਾਰ ਟਰਾਂਸਪੋਰਟੇਸ਼ਨ ਦਾ ਮਤਲਬ ਡਿਜ਼ਾਈਨ ਦਾ ਪੜ੍ਹਾਉਂਦਾ ਹੈਗਾ ਉੱਥੇ।
ਹੂੰ। ਠੀਕ ਹੈ ਜੀ, ਠੀਕ ਹੈ।
ਇਹ ਤਾਂ ਹੁਣ ਆਇਆ, ਇਹ ਤੇ ਇਹ ਵੀ ਇੱਕ ਆਰਟ ਹੈ ਜਿਹੜਾ ਅਲੋਪ ਹੋ ਗਈ ਚੀਜ਼ਾਂ ਹੈਗੀਆਂ, ਤੇ ਇਹ ਇੱਕ ਇਹਨੂੰ ਆਰਟ ਦੇ ਤੌਰ ਤੇ ਅਸੀਂ ਹੁਣ ਬਣਾਉਂਦੇ ਆ ਮਤਲਬ।
ਹਾਂ ਹਾਂ। ਆਰਟ ਐਜ਼ ਏ ਆਰਟ ਦੇ ਤੌਰ ਤੇ। ਆਵੇ ਮਾੜਾ ਜਿਹਾ ਨੇੜੇ ਲੈ ਕੇ ਆਇਓ। ਆਹ ਤਰੰਗਲੀ ਦਾ ਮਾਡਲ ਬਾਈ ਜੀ ਹੁਣਾਂ ਨੇ ਨਾ ਤਿਆਰ ਕੀਤਾ, ਤੇ ਜਿਵੇਂ ਤੂੜੀ ਇਕੱਠੀ ਕਰਨ ਵਾਲੀ ਸੀਜ਼ਨ ਦੇ ਵਿੱਚ ਆਪਾਂ ਨੂੰ ਇਹਦੀ ਲੋੜ ਪੈਂਦੀ ਆ, ਹੂਬਹੂ ਤਰੰਗਲੀ ਇਹਨਾਂ ਨੇ ਉਹੀ ਤਿਆਰ ਕੀਤੀ ਆ ਜਿਹੜੀ ਅੱਜ ਤੋਂ ਮੇਰੇ ਹਿਸਾਬ ਨਾਲ ਵੀ ਪੰਜਾਹ ਸੱਠ ਸਾਲ ਪਹਿਲਾਂ ਇਹ ਚੱਲਦੀ ਸੀ, ਜਿਹਦੀ ਲੱਕੜ ਦਾ ਦਸਤਾ ਸੀ ਤੇ ਥੱਲਿਓਂ ਆ ਜਿਹੜੀਆਂ ਹੁੰਦੀਆਂ ਹੁੰਦੀਆਂ ਸੀਗੀਆਂ, ਹੁਣ ਤਾਂ ਲੋਹੇ ਦੀਆਂ ਚੱਲ ਪਈਆਂ ਜਾਂ ਕੁਛ।
ਹਾਂ ਹਾਂ, ਇਹ ਸਾਰੇ ਸੰਦਾਂ ਪਏ ਨੇ ਉੱਥੇ ਆ, ਇੱਥੇ ਆ ਇੱਥੇ ਰੱਖ ਲਓ ਤੁਸੀਂ,
ਤੇ ਸਾਰੇ ਸੰਦ ਬਾਈ ਹੁਣਾਂ ਨੇ ਕੀਤੇ ਹੋਏ ਨੇ ਤਿਆਰ, ਤੇ ਮੈਂ ਲਿਆਉਣਾ ਚੱਕ ਕੇ ਆਪਾਂ ਵਿਖਾਉਣੇ ਆ। ਆਹ ਇੱਕ ਨਾ ਮਾਡਲ ਕੀਤਾ ਤਿਆਰ ਬਾਈ ਜੀ ਹੁਣਾਂ ਨੇ ਹੁਣ ਰੈਡੀ ਤਾਜ਼ਾ, ਤੇ ਇਹ ਇੱਧਰ ਮੈਂ ਲੈ ਕੇ ਆਉਣਾ ਵਿਖਾਉਣਾ।
ਇੱਥੇ ਰੱਖ ਇਹਨੂੰ, ਆਏ ਆਏ ਦੂਜੀ ਰੋਟੀ ਮੈਨੂੰ ਫੜਾਇਓ।
ਹਾਂ ਠੀਕ ਆ। ਮੈਂ
ਇਹ ਤੁਸੀਂ ਇੱਥੇ ਇਹ ਹੁਣ ਇਹਨੂੰ
ਅੱਛਾ, ਇਹ ਹੁਣ ਆਰਡਰ ਤੇ ਕਿਸੇ ਦਾ ਬਣਦਾ ਪਿਆ ਹਨਾ।
ਇੱਥੇ ਆਵੇ, ਆਹ ਸੰਦ ਪਏ ਦੂਜੇ ਸਾਰੇ ਚੱਕੋ। ਹਾਂ, ਸਾਰੇ ਅੱਟ ਤੇ ਬਣਦਾ ਆਵੇ ਉਹ ਆ ਟੱਬ ਦੇ ਵਿੱਚ।
ਅੱਛਾ, ਇਹ ਵੀ ਉਹਦੇ ਉੱਤੇ ਲੱਗਣੇ, ਇਹਦੇ ਉੱਤੇ ਇਹ ਲੱਗਣੇ।
ਹਾਂ, ਇਹ ਲੱਗਣੇ ਇੱਥੇ। ਹਾਂ, ਇੱਕ
ਕਿਆ ਬਾਤ ਹੈ, ਬਹੁਤ ਕਮਾਲਾਂ ਹੀ ਕੀਤੀਆਂ ਪਈਆਂ ਬਾਈ ਜੀ ਦੇ ਹੱਥਾਂ ਦੇ ਵਿੱਚ ਨਾ, ਪੂਰਾ ਇੱਕ ਜਾਦੂ ਹੀ ਕਹਿ ਸਕਦੇ ਆ ਵੀ ਜਿਹੜਾ ਇੰਨਾ ਕੁਛ ਇੰਨੀ ਬਰੀਕੀ ਦੇ ਨਾਲ ਮੀਨਾਕਾਰੀ ਦਾ ਕੰਮ ਆ, ਬੜਾ ਮਨ ਮਾਰ ਕੇ ਕੰਮ ਹੁੰਦਾ, ਸਾਰਾ ਹੱਥੀਂ ਤਿਆਰ ਕਰਦੇ ਨੇ ਬਾਈ ਜੀ ਹੁਣੀ। ਤੇ ਜੇ ਕਿਸੇ ਨੇ ਕਰਾਉਣਾ ਹੋਵੇ ਮਾਡਲ ਕੋਈ ਵੀ ਤਿਆਰ ਬਣਾਉਣਾ ਹੋਵੇ, ਇਹੋ ਜਿਹੀ ਕੋਈ ਚੀਜ਼ ਜਿਹੜੇ ਸ਼ੌਂਕ ਰੱਖਦੇ ਨੇ ਬਾਈ ਵੀ ਕੋਈ ਪੁਰਾਣੀ ਚੀਜ਼ ਬਣਾਉਣੀ ਹੈ ਨਾ, ਉਹ ਬਾਈ ਉਹਨਾਂ ਨਾਲ ਸੰਪਰਕ ਕਰ ਸਕਦੇ। ਆਪਾਂ ਇਹਨਾਂ ਦਾ ਮੋਬਾਈਲ ਨੰਬਰ ਵੀ ਦੱਸਦੇ ਆ ਤੇ ਇੰਸਟਾਗ੍ਰਾਮ ਤੇ ਇਹਨਾਂ ਦਾ ਪੇਜ ਵਗੈਰਾ ਜਿਹੜਾ ਚੱਲਦਾ ਹਨਾ, ਸੋਸ਼ਲ ਮੀਡੀਆ ਤੇ ਜਿੰਨਾ ਵੀ ਆ, ਉਹ ਵੀ ਬਾਈ ਜੀ ਹੋਰਾਂ ਤੋਂ ਆਪਾਂ ਪੁੱਛਦੇ ਆ, ਤੁਹਾਨੂੰ ਦਿਖਾਉਣੇ ਆ। ਤੇ ਇੱਥੇ ਇੱਕ ਵਾਰੀ ਨੇੜਿਓਂ ਮਾੜਾ ਜਿਹਾ ਲੈ ਕੇ ਆਓ। ਤੇ ਇਹ ਜਿਹੜੇ ਵੱਡੇ ਕੋਈ ਜਿਵੇਂ ਗੱਡਾ ਅਸਲੀ ਹੋ ਗਿਆ ਜਾਂ ਕੁਛ, ਉਹ ਵੀ ਹੁਣ ਇਸ ਟਾਈਮ ਕੋਈ ਹੈ ਆਪਣੇ ਕੋਲੇ ਪਿਆ?
ਹਾਂ, ਖੜੇ ਗੱਡਾ।
ਠੀਕ ਆ। ਇਹ ਇਹ ਹੁਣ ਕਿੱਥੇ ਆਪਾਂ ਮਾਡਲ ਬਣਾ ਕੇ ਭੇਜ ਰਹੇ ਹਾਂ ਜੀ?
ਇਹ ਚੰਡੀਗੜ੍ਹ ਜਾਣਾ ਜੀ ਇੱਥੋਂ।
ਚੰਡੀਗੜ੍ਹ ਜਾਊਗਾ ਇਹ। ਇਹ ਹੁਣ ਕੱਲਾ ਕੱਲਾ ਜਿਹੜਾ ਨਾ ਆਪਾਂ ਇਹਦੀ ਜਾਣਕਾਰੀ ਲੈਂਦੇ ਹਾਂ, ਕਿਉਂਕਿ ਜ਼ਿਆਦਾ ਪੁਰਾਤਨ ਚੀਜ਼ਾਂ ਨੇ ਜਿਨ੍ਹਾਂ ਦੇ ਬਾਰੇ ਮੈਨੂੰ ਵੀ ਬਹੁਤ ਘੱਟ ਪਤਾ। ਆਪਾਂ ਸਾਰੀ ਜਾਣਕਾਰੀ ਬਾਈ ਹੁਣਾਂ ਤੋਂ ਲਵਾਂਗੇ ਵੀ ਕਿਹੜੀ ਕਿਹੜੀ ਚੀਜ਼ ਦਾ ਨਾਂ ਕੀ ਹੈ। ਜਿਵੇਂ ਉਹ ਸੁਹਾਗਾ ਹੋ ਗਿਆ ਬਾਈ ਜੀ ਹਨਾ, ਇਹ ਸੁਹਾਗਾ ਹੋ ਗਿਆ, ਆ ਕਈ ਕਸੀਆ ਹੋ ਗਿਆ,
ਹਾਂ, ਸੁਹਾਗਾ। ਹਾਂ, ਇਹ ਕਸੀਆ। ਹਾਂ, ਇਹ ਕਸੀਆ, ਇਹ ਟਕੂ ਹੈ, ਇਹ ਕਹੀ ਹੈ,
ਟਕੂਆ, ਇਹ ਕਹੀ ਆ ਗਈ ਜੀ। ਤੇ ਆਹ ਕੀ ਹੈ ਬਾਈ ਜੀ ਯਾਰ ਹੈ?
ਇਹ ਕਰੰਡਾ ਹੁੰਦਾ, ਕਰੰਡਾ।
ਇਹ ਇਹ ਕਿਹੜੇ ਕੰਮ ਆਉਂਦਾ ਸੀ? ਖੇਤੀਬਾੜੀ ਦਾ ਹੀ ਹੈ?
ਇਹ ਹਾਂ, ਖੇਤੀ, ਸਾਰੇ ਖੇਤੀ ਦੇ ਹੀ ਸੰਦ ਹੈ।
ਠੀਕ ਹੈ,
ਇਹ ਜਦੋਂ ਕਣਕ ਕਰੰਡ ਹੋ ਜਾਂਦੀ ਸੀਗੀ, ਉਦੋਂ ਕਰੰਡ ਭੰਨਣ ਵਾਸਤੇ ਹੁੰਦੀ ਸੀ।
ਹਾਂ ਹਾਂ, ਠੀਕ ਆ ਠੀਕ ਆ।
ਤੇ ਆਹ ਕਸੌਲੀ ਹੈ।
ਤੇ ਕਸੌਲੀ, ਤੇ ਆਹ ਕੀ ਆ ਗਿਆ ਜੀ?
ਹਾਂ, ਇਹ ਸੁਹਾਗੀ,
ਅੱਛਾ, ਸੁਹਾਗੇ ਤੋਂ ਛੋਟੀ ਸੁਹਾਗੀ ਹੈ, ਉਹ ਸੁਹਾਗੀ ਆ।
ਸੁਹਾਗੀ ਆਹ ਸੁਹਾਗਾ ਹੈ, ਉਹ ਸੁਹਾਗੀ ਹੈ।
ਆਹ ਹੋ ਗਿਆ ਫੌੜਾ ਹਨਾ।
ਇਹ ਸਬਰਕੱਤਾ,
ਅੱਛਾ, ਤੇ ਆਹ
ਇਹ ਤਰਪਾਲੀ,
ਕੀ ਚੀਜ਼ ਹੈ?
ਤਰਪਾਲੀ।
ਤਰਫਾਲੀ, ਠੀਕ ਹੈ। ਇੱਥੇ ਇੱਕ ਮੈਨੂੰ ਲੱਗਦਾ ਮੁੰਨੀ ਆ, ਮੁੰਨੀ ਆ ਕੀ ਹੈ?
ਇਹ ਹੈਗਾ ਕੱਛੂ ਹਲ, ਕੱਛੂ ਹਲ ਨਹੀਂ, ਇਹ ਹਲ ਹਲ ਦਾ ਨਾਂ ਹੈ ਕੱਛੂ ਹਲ।
ਕੱਛੋ ਹਲ, ਹਲ ਤੋਂ ਛੋਟਾ ਹੈ, ਠੀਕ ਹੈ।
ਇਹ ਅਲਟਾਵਾਂ ਹਲ ਹੈ,
ਅਲਟਾਵਾ ਹਲ,
ਇਹ ਅਲਟਾਵਾਂ ਹਲ ਹੈ। ਆਹ ਲੱਕੜ ਦਾ ਹਲ ਹੈ ਜਿਹੜਾ ਪੁਰਾਣਾ ਹਲ ਹੁੰਦਾ ਸੀਗਾ।
ਠੀਕ ਹੈ ਜੀ, ਠੀਕ ਹੈ ਠੀਕ ਹੈ ਠੀਕ ਹੈ।
ਇਹ ਕਰਾਹਾ, ਉਹ ਕਰਾਹੀ ਹੈ।
ਆਹ ਕਰਾਹਾ ਹਨਾ,
ਹਾਂ, ਇਹ ਕਰਾਹਾ, ਇਹ ਚੌਂ ਬਲਦਾਂ ਵਾਲਾ ਹੈ।
ਆਹ ਤਰੰਗਲੀ ਆ ਗਈ ਜੀ।
ਇਹ ਤੰਗਲੀ ਹੈ, ਇਹ ਸਲੰਗ ਹੈ, ਇਹ ਬਘਿਆੜ ਹੈ।
ਤੇ ਸਲੰਗ ਬਘਿਆੜ, ਠੀਕ ਆ।
ਹਾਂ, ਬਾ ਉਹ ਲਿਖਦੇ ਆ ਲਿਖਾਂਗੇ
ਨਾਮ ਉੱਤੇ ਬਾਈ ਉਹਨਾਂ ਨੇ ਨਾ ਸਾਰੇ ਪ੍ਰੋਪਰ ਲਿਖੇ ਹੋਏ ਨੇ। ਤੇ ਇਹ ਜਾਣਾ ਹੈ ਚੰਡੀਗੜ੍ਹ ਜਾਊਗਾ ਯੂਨੀ ਇੱਥੇ ਆਪਣਾ ਕਿਸੇ ਦੇ ਆਰਡਰ ਤੇ ਤਿਆਰ ਹੋਇਆ।
ਕਿੱਥੇ। ਹਾਂ, ਇਹ ਰੰਦਾ ਹੈਗਾ।
ਤੇ ਆਹ ਕੀ ਚੀਜ਼ ਹੈਗੀ ਬਾਈ ਜੀ? ਰੰਦਾ।
ਹਾਂ, ਇਹ ਪੋਲੀ ਵੱਢਣ ਵਾਲਾ ਰੰਦਾ ਹੁੰਦਾ ਹੈਗਾ। ਪੋਲੀ ਵੱਢਦੇ ਹੁੰਦੇ ਸੀਗੇ ਜਦੋਂ ਜ਼ਮੀਨ ਬੀਜਣ ਤੋਂ ਪਹਿਲਾਂ ਸੌਣੀ ਬੀਜਦੇ ਹਾਂ ਆਪਾਂ, ਜਿਵੇਂ ਹੁਣ ਆਪਾਂ ਪੈਲੀ ਵਿਹਲੀ ਪਈ ਆ, ਪਰ ਮੀਂਹ ਹੋ ਗਿਆ, ਘਾਹ ਕਾਨਾ ਹੋ ਗਿਆ, ਕੱਖ ਕਾਨਾ ਹੋ ਗਿਆ, ਉਹਨੂੰ ਫਿਰ ਉੱਠ ਦੇ ਨਾਲ ਜਾਂ ਬਲਦਾਂ ਦੇ ਨਾਲ ਪਹਿਲਾਂ ਵੱਢਿਆ ਜਾਂਦਾ ਹੁੰਦਾ ਸੀਗਾ।
ਅੱਛਾ ਜੀ, ਅੱਛਾ ਜੀ। ਹਾਂ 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 ਹਾਂ, ਠੀਕ ਆ। ਆਹ ਹਥੌੜਾ,
ਨਹੀਂ, ਇਹ ਢਮੋਲਾ ਹੈ।
ਧਮੋਲਾ,
ਹਾਂ, ਇਹ ਢਮੋਲਾ ਹੈ, ਇਹਨੂੰ ਢਮੋਲਾ ਕਹਿੰਦੇ ਆ।
ਠੀਕ ਹੈ। ਤੇ ਆਹ
ਇਹ ਲੱਕੜ ਦਾ ਹਲ ਹੈ ਜਿਹੜਾ।
ਲੱਕੜ ਦਾ ਉਹ ਆ ਗਿਆ ਉਲਟਾ ਹਲ।
ਹਾਂ,
ਤੇ ਆਹ ਚੀਜ਼ ਕਿਹੜੀ ਆ ਗਈ?
ਇਹ ਫਲਾ ਹੈ।
ਫਲਾ।
ਹਾਂ, ਇਹ ਕਰਾਹੀ ਹੈ।
ਤੇ ਆਹ ਆ ਗਿਆ ਕਰਾਹੀ, ਆਹ ਰੰਬਾ ਹਨਾ, ਦਾਤੀ, ਠੀਕ ਆ।
ਹਾਂ, ਇਹ ਰੰਬਾ ਦਾਤੀ ਹੈ।
ਪੂਰੀ ਯਾਰ ਵਿਰਾਸਤ ਜਿੰਨੀ ਵੀ ਪੰਜਾਬੀ ਵਿਰਸੇ ਦੇ ਵਿੱਚੋਂ ਅਲੋਪ ਹੋ ਚੁੱਕੀਆਂ ਚੀਜ਼ਾਂ ਨਾ ਜਿਹੜੀਆਂ, ਉਹ ਬਾਈ ਜੀ ਹੁਣੀ ਤਿਆਰ ਕਰਕੇ ਤੇ ਬਣਾਉਂਦੇ ਨੇ ਤੇ ਭੇਜਦੇ ਨੇ ਦੇਸ਼ਾਂ ਵਿਦੇਸ਼ਾਂ ਤੱਕ ਵੀ। ਬਾਈ ਜੀ ਹੁਣ ਆਪਣੀਆਂ ਹੱਥ ਦੀਆਂ ਤਿਆਰ ਕੀਤੀਆਂ ਚੀਜ਼ਾਂ ਜਾਂਦੀਆਂ ਨੇ। ਤੇ ਜੇ ਕਿਸੇ ਨੇ ਬਾਈ ਜੀ ਮੰਗਾਉਣਾ ਹੋਵੇ ਜਾਂ ਤੁਹਾਡੇ ਤੱਕ ਸੰਪਰਕ ਕਰਨਾ ਹੋਵੇ ਹਨਾ, ਤੇ ਆਪਦਾ ਕੋਈ ਟੈਲੀਫੋਨ ਨੰਬਰ ਜਾਂ ਹਾਂ ਆਹ ਹੀ ਲਿਖਿਆ ਉੱਤੇ, ਆਹ ਦੇਖ ਲਓ ਵੀ ਦੋਸਤੋ, ਜੇ ਕਿਸੇ ਨੇ ਬਾਈ ਹਰਾਂ ਤੱਕ ਸੰਪਰਕ ਕਰਨਾ ਹੈ ਤੇ ਜਾਂ ਕੋਈ ਚੀਜ਼ ਆਪਦੀ ਬਣਾਉਣੀ ਹੈ ਤੇ ਇੱਥੋਂ ਮੈਂ ਆਵੇ ਆ ਦਿਖਾ ਦੇਣਾ, ਪਾਉਸ ਕਰਕੇ ਚੰਗੀ ਤਰ੍ਹਾਂ ਪੜ੍ਹ ਲਿਓ।
ਆਹ ਵੀ ਲਿਖਿਆ ਹੋਇਆ।
Artist Jagsir Singh, Badhni Kalan, mobile number ਹੈਗਾ ਜੀ ਅਠਾਨਵੇਂ ਇਕਵੰਜਾ ਪੈਂਹਠ ਪੰਜ ਚੁਹੱਤਰ। ਇਹ ਬਾਈ ਜੀ ਹੋਰਾਂ ਦਾ ਸੰਪਰਕ ਨੰਬਰ ਆ। ਕੋਈ ਵੀ ਬੰਦਾ ਟੈਲੀਫੋਨ ਕਰਕੇ ਇਹਨਾਂ ਨਾਲ ਜਿਹੜਾ ਆਪਦਾ ਰਾਬਤਾ ਕਰ ਸਕਦਾ। ਤੇ ਬਾਈ ਹੁਣ ਜਿਵੇਂ ਚਲੋ ਉਮਰ ਹੁਣ ਤੁਹਾਡੀ ਕਿੰਨੀ ਕੁ ਹੋ ਗਈ ਹੋਊਗੀ ਲਗਭਗ?
ਪਚਵੰਜਾ ਸਾਲ ਹੈ।
ਪਚਵੰਜਾ ਸਾਲ ਦੀ ਲਗਭਗ ਹੋ ਗਈ, ਠੀਕ ਆ। ਤੇ ਹੁਣ ਕੰਮ ਫਿਰ ਜਿਵੇਂ ਫਰਕ ਤਾਂ ਪੈਂਦਾ ਉਮਰ ਦੇ ਹਿਸਾਬ ਨਾਲ, ਹੁਣ ਘੱਟ ਹੁੰਦਾ ਹੋਊਗਾ ਕਿ ਨਹੀਂ ਹਜੇ ਕਿਰਪਾ ਮਾਲਕ ਦੀ?
ਨਹੀਂ ਨਹੀਂ, ਕੋਈ ਐਡੀ ਗੱਲ।
ਕੋਈ ਐਸੀ ਗੱਲ ਨਹੀਂ, ਠੀਕ ਹੈ,
ਹਾਂ, ਕੰਮ ਤਾਂ ਉਨਾ ਹੀ ਕਰਦਾ ਜਿੰਨਾ ਮੈਂ ਪਹਿਲਾਂ ਕਰਦਾ।
ਠੀਕ ਹੈ। ਤੇ ਤੁਸੀਂ ਫਿਰ ਇਕੱਲੇ ਹੀ ਕੰਮ ਕਰਦੇ ਕਿ ਟੀਮ ਨਾਲ, ਮੁੰਡਾ ਨਾਲ ਇੱਕ ਹੋਰ ਹੈਗਾ?
ਨਾ, ਮੁੰਡਾ ਹੈਗਾ ਮੇਰੇ ਨਾਲ। ਹਾਂ,
ਠੀਕ ਹੈ। ਇਹ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਤੁਹਾਡੇ ਨਾਲ ਬਾਈ ਜੀ। ਤੇ ਜਿੰਨੀਆਂ ਵੀ ਚੀਜ਼ਾਂ ਤੁਸੀਂ ਬਣਾਈਆਂ ਨਾ, ਤੇ ਉਹ ਸਾਰੀਆਂ ਹੀ ਵਾਕਈ ਬਾਕਮਾਲ ਚੀਜ਼ਾਂ ਬਣਾਈਆਂ ਹੋਈਆਂ ਨੇ ਬਾਈ ਉਹਨਾਂ ਨੇ। ਤੇ ਇਹ ਹੁਣ ਆਪਾਂ ਇੱਥੇ ਲਾਈਵ ਬੈਠੇ ਹੋਏ ਆ ਤੇ ਵੇਖ ਕੇ ਨਾ ਇਹਨਾਂ ਦਾ ਸਾਰਾ ਹੂਬਹੂ ਜਿਹੜਾ ਲਾਈਵ ਦੇਖ ਕੇ ਐਨ ਆਨੰਦ ਆ ਗਿਆ। ਵੀਡੀਓ ਦੇ ਵਿੱਚ ਚਲੋ ਸ਼ਾਇਦ ਹੋ ਸਕਦਾ ਉੱਨੀ ਇੱਕੀ ਦਾ ਫਰਕ ਪਵੇ, ਪਰ ਇਹ ਜਦੋਂ ਵੀ ਕੋਈ ਬੰਦਾ ਇੱਥੇ ਆ ਕੇ ਲਾਈਵ ਇਹਨਾਂ ਨੂੰ ਦੇਖੂਗਾ ਤਾਂ ਪੂਰਾ ਮਤਲਬ ਹੈਰਾਨੀਜਨਕ ਚੀਜ਼ਾਂ ਬਾਈ ਉਹਨਾਂ ਨੇ ਬਣਾਈਆਂ ਹੋਈਆਂ, ਤੇ ਜਿਹੜੀ ਕਿ ਇੱਕ ਬਹੁਤ ਹੀ ਜ਼ਿਆਦਾ ਵੱਡੀ ਗੱਲ ਹੈ, ਕਿਉਂਕਿ ਪੰਜਾਬੀ ਵਿਰਸੇ ਦੇ ਵਿੱਚੋਂ ਇਹ ਚੀਜ਼ਾਂ ਅਲੋਪ ਹੋ ਰਹੀਆਂ ਨੇ। ਇਹਨਾਂ ਨੇ ਵਿਰਾਸਤ ਸੰਭਾਲ ਕੇ ਰੱਖੀ ਹੋਈ ਹਜੇ ਵੀ ਤੇ ਹੋਰ ਵੀ ਇਹਨੂੰ ਪ੍ਰਫੁੱਲਤ ਕਰਦੇ ਪਏ ਨੇ। ਇਹ ਬਹੁਤ ਵਧੀਆ ਉਪਰਾਲਾ ਬਾਈ ਜੀ ਦਾ। ਬਾਕੀ ਇੱਧਰ ਉੱਪਰ ਜਿਹੜੇ ਅਸਲੀ ਵੱਡੇ ਸੰਦ ਹੋ ਗਏ ਨਾ, ਉਹ ਵੀ ਟੰਗੇ ਹੋਏ ਆ ਬਾਈ ਉਹਨਾਂ ਦੇ। ਆਹ ਦੇਖੋ ਨਾ, ਜਿਵੇਂ ਇਹ ਸਾਰਾ ਜਿਹੜਾ ਸਮਾਨ ਆ ਪੁਰਾਣਾ, ਇਹ ਅਸਲੀ ਦਾ। ਉਹ ਜਿਹੜੇ ਮਾਡਲ ਦੇਖੇ ਆਪਾਂ ਉਹ ਤਾਂ ਨਿੱਕੇ ਮਾਡਲ ਹੋ ਗਏ, ਇਹ ਅਸਲੀ ਸਮਾਨ ਸਾਰਾ ਟੰਗਿਆ, ਹਲ ਹੁਲ, ਪੰਜਾਲੀਆਂ, ਮਧਾਣੀਆਂ, ਮਦਨੀਆਂ ਹਨਾ, ਕਾਫੀ ਕੁਝ ਟੰਗਿਆ। ਤੇ ਹੋਰ ਵੀ ਅੰਦਰ ਵਰਕਸ਼ਾਪ ਦੇ ਆਪਾਂ ਲੈ ਕੇ ਜਾਂਦੇ ਆ, ਤੇ ਜਿੰਨਾ ਵੀ ਸਮਾਨ ਅਸਲੀ ਹੈਗਾ ਸਾਰਾ ਆਪਣਾ। ਬਾਈ ਆਹ ਖੂਹ ਖੂਹ ਦਾ ਮਾਡਲ ਲੱਗਿਆ ਵੀ ਮਾੜਾ ਜਿਹਾ ਇੱਥੇ।
ਹਾਂ, ਇਹ ਖੂਹ ਹੈ।
ਅੱਛਾ, ਇਹ ਖੂਹ ਮਤਲਬ
ਖੂਹ ਹੈ, ਖਰਾਸ ਖੂਹ ਦੇ ਮੁੱਲ ਹੈ।
ਮਾਡਲ ਆ, ਠੀਕ ਆ। ਖੂਹ ਵੀ ਤਿਆਰ ਕਰਦੇ ਆ ਆਪਾਂ ਨਾ।
ਹਾਂ, ਹਲਟ ਵਗੈਰਾ ਸਭ ਕੁਛ।
ਇਹ ਹਲਟ ਖੂਹ ਸਾਰਾ ਉਹ ਪੁਰਾਣਾ ਨਮੂਨਾ ਜਿਹੜਾ ਇਹਦਾ, ਮੈਂ ਕਿਹਾ ਖੂਹ ਵਾਲੀ ਗੱਲ ਤਾਂ ਪੰਜਾਹ ਤੋਂ ਵੀ ਪੁਰਾਣੀ ਹੋ ਗਈ ਹੋਣੀ ਹੈ ਨਾ।
ਹਾਂ
ਇਹਦਾ ਸੱਤਰ ਅੱਸੀ ਸਾਲ ਪਹਿਲਾਂ ਖੂਹ ਚੱਲਦੇ ਹੁੰਦੇ ਸੀਗੇ। ਤੇ ਹੋਰ ਵੀ ਕਈ ਤਰ੍ਹਾਂ ਦਾ ਸਮਾਨ ਬਾਈ ਹੁਣੀ ਬਣਾਉਂਦੇ ਆ ਇੱਥੇ। ਆਹ ਵੇਖੋ, ਇਹ ਗੱਡ ਦਾ ਪਹੀਆ ਬਾਈ ਜੀ, ਗੱਡ ਦਾ ਪਹੀਆ ਹੈ ਨਾ, ਇਹ ਵੀ ਪੁਰਾਣਾ ਹੀ ਆ ਅਸਲੀ।
ਹਾਂ
ਇਹ ਅਸਲੀ ਗੱਡ ਦਾ ਹੋਣਾ ਇਹ ਤਾਂ, ਇਹ ਅਸਲੀ ਗੱਡ ਦਾ।
ਹਾਂ
ਤੇ ਇਧਰ ਆ ਜਿਹੜੀਆਂ ਬਣੀਆਂ ਹੋਈਆਂ ਮੂਰਤੀਆਂ ਵੀ, ਇਹ ਵੀ ਲੱਕੜ ਦੀਆਂ ਬਣੀਆਂ ਬਾਈ ਜੀ?
ਹਾਂ, ਇਹ ਲੱਕੜ ਦੀਆਂ, ਕੁਛ ਪੱਥਰ ਦੀਆਂ, ਕੁਛ ਫਾਈਬਰ ਹੈ, ਕੋਈ ਮਿੱਟੀ ਹੈ।
ਅੱਛਾ ਅੱਛਾ, ਮੂਰਤੀਆਂ ਵੀ ਬਣਾਈਆਂ ਹੋਈਆਂ, ਬੜੀ ਕਮਾਲਾਂ।
ਹਾਂ, ਇਸ ਤਰ੍ਹਾਂ ਇਹ ਮੇਰੇ ਮੁੰਡੇ ਦਾ ਕੰਮ ਹੈ।
ਅੱਛਾ, ਇਹ ਛੋਟੇ ਮਤਲਬ ਮੁੰਡੇ ਜਿਹੜਾ ਉਹ ਬਣਾਉਂਦੇ ਹਨਾ। ਅੱਛਾ, ਉਹ ਵੀ ਇਸ ਲਾਈਨ ਦੇ ਵਿੱਚ ਕੰਮ ਕਰ ਰਹੇ ਆ।
ਹਾਂ,
ਅਸਲੀ ਸੰਦ। ਤੇ ਜਿਹੜਾ ਉਹ ਗੱਡ ਅਸਲੀ ਖੜੀ ਆ ਬਾਈ, ਉਹ ਬਾਹਰ ਪਾਸੇ ਕਿਤੇ ਖੜੀ ਆ?
ਉਹ ਪਿਛਲੇ ਪਾਸੇ ਖੜੀ ਉਹ।
ਉਹ ਸੰਦੂਕ ਪਿਆ
ਹਾਂ, ਸੰਦੂਕ ਆ ਵੀਹ ਚ ਸੰਦੂਕ ਪਏ ਆ, ਆ ਗਲੀ ਚ ਪਏ ਆ ਸੰਦੂਕ ਤਾਂ।
ਹੈ ਗਲੀ 'ਚ ਵੀ ਹੈਗੇ। ਅੱਛਾ ਅੱਛਾ,
ਚਾਹ ਪੀ ਲਓ ਘੁੱਟ। ਹੈਂ, ਲੜ ਤੋਂ।
ਉੱਤੇ ਰੱਖ ਦਿੰਦੇ। ਇਹ ਇੱਕ ਹੋਰ ਖਾਸ ਗੱਲ ਜਿਹੜੀ ਮੈਂ ਦੱਸਣੀ ਚਾਹਣਾ ਕਿ ਬਾਈ ਹੋਣਾ ਦੀ ਜਿੱਥੇ ਰਿਹਾਇਸ਼ ਹੈ ਨਾ, ਇਹ ਘਰ ਸਾਰਾ ਇਹ ਬਾਈ ਹੋਣਾ ਨੇ ਸਾਰਾ ਪੁਰਾਣੇ ਜ਼ਮਾਨੇ ਦਾ ਤਿਆਰ ਕੀਤਾ। ਇੱਕ ਮਤਲਬ ਆਰਟ ਗੈਲਰੀ ਦੇ ਤੌਰ ਤੇ ਵੀ ਇਹਨੂੰ ਆਪਾਂ ਵੇਖ ਸਕਦੇ ਹਾਂ ਵੀ ਪੁਰਾਤਨ ਡਿਜ਼ਾਈਨ ਪਾਏ ਗਏ ਸਾਰੇ, ਦਰਵਾਜ਼ੇ ਦਰਵੂਜੇ ਜਿੰਨੇ ਵੀ ਲਾਏ ਆ ਲੱਕੜ ਦੇ ਸਾਰੇ ਪੁਰਾਣੇ ਲਾਏ ਹੋਏ।
ਸਾਰਾ
ਬਹੁਤ ਘੈਂਟ ਗੱਲਬਾਤ ਬਣਾਈ ਹੋਈ ਬਾਈ ਹੋਣਾ ਨੇ। ਤੇ ਆਜੋ ਹੁਣ ਆਪਾਂ ਗੱਡਾ ਜਿਹੜਾ ਅਸਲੀ ਖੜਾ ਨਾ ਉਹ ਦੇਖ ਕੇ ਆਉਣੇ ਆ, ਤੇ ਉੱਥੇ ਹੋਰ ਵੀ ਸਮਾਨ ਆਪਾਂ ਦੇਖਦੇ ਆਂ। ਅੱਛਾ, ਇਹ ਇਹਨੂੰ ਹਲਟ ਕਹਿੰਦੇ ਆ ਜੀ?
ਇਹ ਬੈੜ ਹੈ, ਇਹ ਹਾਲਤ ਦਾ
ਬੈ ਠੀਕ। ਇਹ ਖੂਹ ਦਾ ਜਿਹੜਾ ਪੁਰਾਣੇ ਹੁੰਦੇ ਸੀ ਨਾ, ਜਦੋਂ ਖੂਹਾਂ ਚੋਂ ਪਾਣੀ ਨਿਕਲਦਾ ਸੀ, ਇਹ ਉਹਦਾ ਪਿਆ ਇੱਕ ਟੂਲ ਕਹਿ ਸਕਦੇ ਆ।
ਬੈੜ ਹੈ, ਬੈੜ ਬੈੜ
ਅੱਛਾ, ਉਹਦੇ ਉੱਤੇ ਟਿੰਡਾਂ ਆਉਂਦੀਆਂ ਸੀ।
ਟਿੰਡਾਂ ਆਉਂਦੀਆਂ।
ਹਾਂ, ਗੋਲ ਚੱਕਰ ਰੈਡ ਰੈਡ ਕੇ ਟਿੰਡਾਂ ਬੈੜ।
ਹਾਂ, ਇਹ ਬੈੜ ਹੈ।
ਇਹ ਕੀ ਗੱਡ ਆ ਕਿ ਕੀ ਆ ਇਹ?
ਇਹ ਗੱਡੀ ਲੋਹਾਰਾਂ ਦੀ ਗੱਡੀ।
ਲੋਹਾਰਾਂ ਦੀ ਗੱਡੀ, ਜਿਹੜੇ ਪਿੰਡਾਂ ਚ ਆਉਂਦੇ ਹੁੰਦੇ ਸੀ ਲੋਹਾਰ ਕੰਮ ਕਾਰ ਕਰਨ, ਉਹਨਾਂ ਦੀ ਗੱਡੀ।
ਹਾਂ ਹਾਂ, ਮੈਂ ਇਹ ਬਣਾਉਂਦਾ ਰਿਹਾ, ਮਤਲਬ
ਇਹ ਤੁਸੀਂ ਆਪ ਵੱਡੀਆਂ ਹੱਥੀਂ ਉਦੋਂ ਬਣਾਉਂਦੇ ਰਹੇ ਹੋ।
ਬਣਾਉਂਦੇ ਰਹੇ। ਹਾਂ, ਬਲਦ ਬਲਦ ਜੁੜਦੇ ਹਾਂ, ਦੋ ਬਲਦ।
ਇਹ ਅੱਗੇ ਇਹਦੇ ਫਿਰ ਕੀ ਕਾਹਦੇ ਬਲਦਾਂ ਨਾਲ ਚੱਲਦੀ ਸੀ? ਦੋ ਬਲਦ ਜੋੜੇ ਜਾਂਦੇ। ਹਾਂ, ਗੱਡੀ ਲੋਹਾਰ ਕਿਆ
ਆ ਬੈਲ ਗੱਡੀਆਂ ਪਈਆਂ ਜਿਨ੍ਹਾਂ ਦੇ ਉਹ ਦੂਜਾ ਪਹੀਏ।
ਆਹਾ ਉੱਪਰ ਵਾਲੀਆਂ ਬੈਲ ਗੱਡੀ।
ਹਾਂ
ਇਹ ਬਾਈ ਜੀ ਜਿਹੜਾ ਇਹ ਇੰਨਾ ਪੁਰਾਣਾ ਸਮਾਨ ਇਹਦਾ ਅਸਲੀ ਆ ਸਾਰਾ ਹਨਾ, ਇਹ ਕਿਸੇ ਟਾਈਮ 'ਚ ਚੱਲਦਾ ਸੀ।
ਹਾਂ, ਚੱਲਦਾ ਸੀ। ਹਾਂ,
ਤੇ ਇਹ ਹੁਣ ਤੁਸੀਂ ਇਹ ਉਦੋਂ ਦਾ ਪੁਰਾਣਾ ਸਾਂਭ ਕੇ ਰੱਖਿਆ ਕਿ ਹੁਣ ਮਿਲ ਮੁਲ ਜਾਂਦਾ ਕਿਤੋਂ?
ਨਹੀਂ ਨਹੀਂ ਮਿਲਦਾ ਮੁਲਦਾ।
ਹੁਣ ਤਾਂ ਇਹ ਲੋਪ ਹੋ ਗਿਆ ਨਾ। ਆ ਆ ਆ ਵੀ ਸੰਦੂਕ ਆ, ਇਹ ਵੀ ਸੰਦੂਕ ਪਿਆ ਬਾਈ ਜੀ।
ਹਾਂ ਜੀ,
ਆਹ ਟੋਕੇ ਦਾ ਆ ਗਿਆ ਚੱਕਰ।
ਹਾਂ,
ਤੇ ਆਹ ਗੱਡਾ ਹਨਾ, ਇਹ ਗੱਡ ਹੋਰ ਹੁੰਦੀ ਸੀ, ਗੱਡਾ ਹੋਰ ਹੁੰਦਾ ਸੀ।
ਹਾਂ, ਇਹ ਗੱਡਾ, ਇਹ ਇਸੇ ਨੂੰ ਗੱਡ ਕਹਿੰਦੇ ਸੀ, ਇਹਨੂੰ ਗੱਡਾ ਕਹਿੰਦੇ।
ਇਹਨੂੰ ਹੀ ਗੱਡ ਕਹਿੰਦੇ, ਇਹਨੂੰ ਹੀ ਗੱਡਾ ਕਹਿੰਦੇ। ਠੀਕ ਆ। ਆਹੋ, ਇਹ ਗੱਡੇ ਦੀ ਵੀ ਕਿਸੇ ਟਾਈਮ ਤੇ ਸਰਦਾਰੀ ਸੀ।
ਇਹ ਤਾਂ ਕੋਈ ਇੱਧਰ ਮਾਝੇ ਵਾਲੇ ਉਹ ਗੱਡ ਬੋਲਦੇ ਆ।
ਹਾਂਜੀ। ਅੱਛਾ, ਏਰੀਏ ਦੇ ਹਿਸਾਬ ਨਾਲ ਬੋਲੀ ਦਾ ਫਰਕ ਪੈ ਜਾਂਦਾ।
ਹਾਂ, ਸਾਡੇ ਸਾਡੇ ਇੱਧਰ ਮਾਲਵੇ 'ਚ ਗੱਡਾ ਕਹਿੰਦੇ,
ਗੱਡਾ, ਹਾਂ, ਆਪਣੇ ਗੱਡਾ ਹੀ ਕਹਿੰਦੇ ਸਾਰੇ। ਹਾਂ, ਮਾਝੇ ਵਾਲੇ ਗੱਡ ਬੋਲ ਦਿੰਦੇ ਆ। ਤੇ ਇਹ
ਕੋਈ ਗੜਵੈਲ ਕਹਿੰਦੇ ਆ, ਉਹ ਗੜਵੈਲ ਕਹਿੰਦੇ ਆਹ ਗੜਵੈਲ ਆ, ਉਹਨੂੰ ਆਹੋ ਇਹਨੂੰ ਗੜਵੈਲ ਕਹਿੰਦੇ ਆ ਉਧਰ ਤੁਹਾਡੇ ਤੇ।
ਆਹੋ ਆਹ ਹਾਂ, ਇਹ ਥੋੜੀ ਜਿਹੀ ਤਾਂ ਹੋਰ ਹਿਸਾਬ ਦੀ ਬਣੀ ਹੈ ਨਾ, ਮਾੜੀ ਫਰਕ ਆ।
ਨਹੀਂ, ਇਹ ਬੈਲ ਗੱਡੀ ਕੋਈ ਆ, ਅਸੀਂ ਇਹਨੂੰ ਬੈਲ ਗੱਡੀ ਕਹਿੰਦੇ ਆ, ਕੋਈ ਗੜਵੈਲ ਕਹਿੰਦਾ।
ਬੈਲ ਗੱਡੀ, ਠੀਕ ਹੈ। ਇਹਦੇ ਅੱਗੇ ਵੀ ਬਲਦ, ਦੋ ਬਲਦਾਂ ਨਾਲ ਹੀ ਚੱਲਦੀ ਸੀ।
ਹਾਂ, ਦੋ ਵਾਰ ਤਾਂ ਚੱਲਦਾ।
ਇਹ ਇਹਦੀ ਤਾਂ ਪੂਰੀ ਸਰਦਾਰੀ ਸੀ ਕਿਸੇ ਟਾਈਮ ਦੇ ਵਿੱਚ ਹਨਾ, ਜਿਵੇਂ ਡੋਲੀਆਂ ਡਾਲੀਆਂ ਜਾਂ ਵਿਆਹ ਸ਼ਾਦੀ ਦੇ ਵੀ ਕੰਮ ਆਉਂਦਾ ਸੀ ਇਹ।
ਹਾਂ, ਹੁਣ ਵੀ ਸਰਦਾਰੀ ਹੈ ਇਹ ਤਾਂ, ਹੁਣ ਵੀ ਸਰਦਾਰੀ ਹੈ।
ਹਾਂ, ਹੁਣ ਵੀ ਇਹ ਦੁਬਾਰਾ ਲੋਕ ਇਸ ਚੀਜ਼ ਨੂੰ।
ਹੂੰ ਹੁਣ ਇਹਦਾ ਦੋ ਖੜੇ ਆਪਣੇ ਕੋਲੇ, ਇੱਕ ਛੱਡ ਕੇ।
ਠੀਕ ਹੈ, ਠੀਕ ਹੈ।
ਹੁਣ ਆਹ ਗੱਡੇ ਨੂੰ ਪੱਚੀ ਸਾਲ ਹੋ ਗਏ ਖੜੇ ਨੂੰ ਮੇਰੇ ਕੋਲੇ।
ਆਹ ਮਗਰਲੇ ਨੂੰ, ਅੱਛਾ, ਪੱਚੀ ਸਾਲ ਹੋ ਗਏ।
ਹਾਂ
ਇਹਦੇ ਉੱਤੇ ਯਾਰ ਬੜੀ ਮੀਨਾਕਾਰੀ ਕੀਤੀ ਹੈ ਹਨਾ, ਪਿੱਤਲ।
ਹਾਂ ਹਾਂ, ਇਹ ਗੱਡਾ ਉਵੇਂ ਜਿਵੇਂ ਜਿਉਂ ਦਾ ਤਿਉਂ ਖੜਾ, ਮਤਲਬ ਆਪਣੇ ਕੋਲੇ ਪੂਰਾ ਵਧੀਆ।
ਅੱਛਾ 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 ਅੱਛਾ। ਠੀਕ। ਬਾਈ ਹੁਣਾਂ ਦੇ ਕਾਰਖਾਨੇ 'ਚ ਹੀ ਆਪਾਂ ਆ ਗਏ ਹੁਣ ਇੱਥੇ, ਤੇ ਇੱਥੇ ਕਾਫੀ ਹੋਰ ਵੀ ਸਮਾਨ ਬਾਈ ਹੁਣਾਂ ਕੋਲੇ ਮੌਜੂਦ ਆ। ਗੱਡੇ ਦੇ ਉੱਤੇ ਮੀਨਾਕਾਰੀ ਬਹੁਤ ਕੰਮ ਕੀਤੀ ਗਈ ਆ, ਜਿਵੇਂ ਉਹ ਉਹ ਪਿੱਤਲ ਦਾ ਸਾਰਾ ਲੱਗੀ ਹੋਈ, ਪਿੱਤਲ ਤੇ ਤਾਂਬੇ ਦੇ ਨਾਲ ਉੱਤੇ ਨਾ ਮੀਨਾਕਾਰੀ ਕੀਤੀ ਹੋਈ ਆ।
ਹਾਂ, ਪਿੱਤਲ ਤਾਂਬੇ ਦਾ।
ਇਹ ਫਿਰ ਜਿਵੇਂ ਹੁਣ ਇਹ ਜਿਵੇਂ ਕੋਈ ਕਵੇ ਵੀ ਵੈਸੇ ਚਾਹੀਦਾ ਵਿਆਹ ਸ਼ਾਦੀ ਦੇ ਰੈਂਟ ਵਗੈਰਾ ਦੇ ਵੀ ਦੇ ਦਿੰਦੇ?
ਨਹੀਂ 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 ਨਹੀਂ, ਨਾ, ਇਹ ਤਾਂ ਆਪਦੇ ਵਾਸਤੇ ਸ਼ੌਕ ਵਾਸਤੇ ਖੜਾ।
ਦਿੰਦੇ ਨਹੀਂ ਤੁਸੀਂ ਹਨਾ, ਆਪਦੇ ਲਈ ਖਿਲਾਰਿਆ, ਆਪਦੇ ਵਾਸਤੇ ਸ਼ੌਂਕ ਵਾਸਤੇ ਖਿਲਾਰਿਆ। ਹਾਂ, ਪਹੀਏ ਪੂਈਏ ਹਜੇ ਵੀ ਇਹਦੇ ਨਾਲ ਦੀ ਆ ਹਨਾ, ਟਾਇਰ ਟਾਇਰ ਨਾਲ ਦੇ, ਟਾਇਰ ਵੀ ਤਗੜੇ ਹੀ ਆ ਜੀ।
ਹਾਂ, ਟਾਇਰ ਇਹਦੇ ਨਾਲ ਹੀ। ਹੂੰ ਇਹਦੇ ਪਹੀਏ ਪਾਵਾਂਗੇ, ਲੱਕੜ ਦੇ ਪਾਵਾਂਗੇ ਪਹੀਏ।
ਅੱਛਾ, ਇਹਨੂੰ ਪਹੀਏ ਲਾਉਣੇ ਨੇ ਲੱਕੜ ਦੇ।
ਹਾਂ, ਇਹਨੂੰ ਵੀ ਪਹੀਏ ਪਾਉਣੇ ਆ ਲੱਕੜ ਦੇ।
ਠੀਕ ਹੈ, ਠੀਕ ਹੈ, ਠੀਕ। ਇਹ ਆਪਣਾ ਜਿਵੇਂ ਹੁਣ ਫੇਸਬੁੱਕ ਜਾਂ YouTube ਵਗੈਰਾ ਤੇ ਵੀ ਚੈਨਲ ਚੁਨਲ ਹੈਗਾ ਨਾ, ਇੰਸਟਾਗ੍ਰਾਮ ਤੇ ਜਾਂ ਕੁਛ?
ਮੈਂ ਨਹੀਂ ਤੇ ਇੰਸਟਾਗ੍ਰਾਮ ਤੇ ਹੈਗਾ ਚੈਨਲ ਤਾਂ, ਜਗਸੀਰ ਸਿੰਘ ਖਾਲਸਾ ਦੇ ਨਾਂ ਤੇ ਬਣਾਇਆ ਹੋਇਆ ਚੈਨਲ।
ਅੱਛਾ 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 ਅੱਛਾ।
ਤੇ ਦੂਸਰਾ YouTube ਤੇ ਤਾਂ ਮੈਂ ਕਿਤੇ ਪਾਇਆ ਨਹੀਂ।
ਆਇਆ ਨਹੀਂ ਫੇਸਬੁੱਕ ਤੇ।
ਹਾਂ ਨਾ, ਤੇ ਬਾਕੀ ਫੇਸਬੁੱਕ ਤੇ ਹੈਗਾ ਪੰਜਾਬੀ ਵਿਰਾਸਤ ਕਲਾ ਕੇਂਦਰ,
ਫੇਸਬੁੱਕ ਦੇ ਉੱਤੇ ਬਾਈ ਹੁਣਾਂ ਦਾ ਪੇਜ ਚੱਲਦਾ ਪੰਜਾਬੀ ਵਿਰਾਸਤ ਕਲਾ ਕੇਂਦਰ ਦੇ ਨਾਮ ਤੋਂ, ਤੇ ਉੱਥੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਇੰਸਟਾਗ੍ਰਾਮ ਤੇ ਵੀ ਕਿਹੜੇ ਨਾਂ ਤੋਂ?
ਜਗਸੀਰ ਸਿੰਘ ਖਾਲਸਾ।
ਜਗਸੀਰ ਸਿੰਘ ਖਾਲਸਾ ਦੇ ਨਾਮ ਤੋਂ ਇੰਸਟਾਗ੍ਰਾਮ ਤੇ ਵੀ ਪੇਜ ਚੱਲਦਾ। ਤੁਸੀਂ ਬਾਈ ਹੁਣਾਂ ਨੂੰ ਫੋਲੋ ਕਰੋ, ਵੱਧ ਤੋਂ ਵੱਧ ਸ਼ੇਅਰ, ਤੁਸੀਂ ਵੀ ਸਪੋਰਟ ਕਰਨੀ ਹੈ, ਕਿਉਂਕਿ ਇਹੋ ਜਿਹੇ ਕੰਮ ਨੂੰ ਐਪਰੀਸ਼ੀਏਟ ਕਰਨਾ ਹੀ ਚਾਹੀਦਾ ਲਾਜ਼ਮੀ। ਤੇ ਇਹ ਸੀ ਦੋਸਤੋ ਅੱਜ ਦੀ ਵੀਡੀਓ, ਚੰਗੀ ਲੱਗੀ ਤਾਂ ਹੋਰਾਂ ਨਾਲ ਵੀ ਸਾਂਝੀ ਕਰਿਓ। ਬਹੁਤ ਬਹੁਤ ਤੁਹਾਡਾ ਧੰਨਵਾਦ ਵੀਡੀਓ ਵੀਡੀਓ ਦੇਖਣ ਲਈ, ਤੇ ਬਾਈ ਤੁਹਾਡੀ ਵੀ ਬਹੁਤ ਮਿਹਰਬਾਨੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਧੰਨਵਾਦ ਬਹੁਤ।